ਮੇਰਾ ਨਾਮ ਹਰਜਿੰਦਰ ਸਿੰਘ ਚਹਿਲ ਜੀ, ਰੁੜਕੀ ਕਲਾਂ ਪਿੰਡ ਹੈ। ਰੁੜਕੀ ਕਲਾਂ।
ਅੱਜ ਜਿਹੜਾ ਇਹ ਐਗਰੀਜੋਨ ਦਾ ਤੁਸੀਂ ਦੇਖ ਰਹੇ ਹੋ ਰੀਪਰ ਖੜਾ, ਤੂੜੀ ਬਣਾਉਣ ਵਾਲੀ machine ਹੈ, ਕੀ ਲੱਗਦਾ ਇਹਦਾ ਹੋਰਾਂ ਨਾਲੋਂ ਕੀ ਫਰਕ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ। ਹੋਰਾਂ ਨਾਲੋਂ ਜੀ ਪਹਿਲੇ ਨੰਬਰ ਤੇ ਤਾਂ ਇਹਦੀ ਜਿਹੜੀ ਆਪਾਂ ਡਰਾਵਰ 'ਚ ਹੁੱਕ ਪਾਉਂਦੇ ਆ, ਇਹ ਭਾਰੀ ਹੈ ਹੁੱਕ ਪਹਿਲੇ ਨੰਬਰ ਤੇ। ਫਿਰ ਇਹ ਦੂਜੇ ਨੰਬਰ ਤੇ ਚਾਸੀ ਹੈ ਜਿਹੜੀ, ਆਹ ਚਾਸੀ ਦਾ ਇਹਦਾ ਫਰਕ ਆ ਹੋਰਾਂ ਮਸ਼ੀਨਾਂ ਨਾਲੋਂ। ਇਹ ਡਬਲ ਹੋ ਗਈ, ਡਬਲ ਮਤਲਬ ਵੀ ਵੱਧ ਕਪੈਸਿਟੀ ਹੈ ਇਹਦੀ। ਤੇ ਮਤਲਬ ਰੀਲ ਹੈ ਜਿਹੜੀ, ਰੀਲ ਨਿੱਗਰ ਹੈ ਉਹ ਦੂਜੀਆਂ ਮਸ਼ੀਨਾਂ ਨਾਲੋਂ, ਰੀਲ ਦਾ ਫਰਕ ਹੈ।
ਤੁਸੀਂ ਕਿਸਾਨ ਹੋ ਜੀ, ਖੇਤੀ ਕਰਦੇ ਹੋ ਆਪ?
ਬਾਕੀ ਇਹਦੀ ਹਾਂਜੀ ਹਾਂ, ਖੇਤੀ ਕਰਦੇ ਹਾਂ ਅਸੀਂ। ਮੈਨੂੰ ਇਹਦਾ ਫਰਕ ਲੱਗਿਆ ਇਹਦਾ, ਅੱਜ ਦੇਖੀ ਆ ਮੈਂ ਪਹਿਲੀ ਵਾਰੀ, ਤੇ ਉਹਦੇ ਨਾਲ ਫਰਕ ਹੈ ਇਹਦਾ ਇਸ ਨਾਲੋਂ।
ਹੋਰ ਵੀ ਸੰਦ ਦੇਖੇ ਨੇ ਤੁਸੀਂ ਇਹਦੇ ਐਗਰੀਜੋਨ ਦੇ?
ਹੋਰ ਵੀ ਐਗਰੀਜੋਨ ਦੇ ਤਾਂ ਪਹਿਲੀ ਵਾਰ ਅੱਜ ਦਰਸ਼ਨ ਹੋਏ ਨੇ ਜੀ। ਤੇ ਵੈਸੇ ਵਧੀਆ ਨੇ ਸਾਰਾ ਚੀਜ਼ਾਂ। ਰੂਟਾਵੇਟਰ ਹੋ ਗਿਆ, ਉਹ ਵੀ ਉਹਦੇ ਨਾਲ ਵਧੀਆ। ਉਹਦੇ ਬਲੇਡ ਦੇਖੇ ਨੇ ਹੱਥ ਲਾ ਕੇ, ਉਹ ਵੀ ਵਧੀਆ ਨੇ, ਓਰੀਜਨਲ ਬਲੇਡ ਨੇ। ਮਾਲ ਮੋਟਾ ਲੱਗਿਆ, ਲੰਬਾਈ 'ਚ ਵੀ ਉਹਦੇ ਨਾਲ ਮਸ਼ੀਨਾਂ ਨਾਲ ਫਰਕ ਹੈ ਸਾਰਾ, ਲੰਬਾਈ 'ਚ ਵੀ ਫਰਕ ਹੈ ਇਹਦਾ। ਮਤਲਬ ਸਾਰੀ ਵਧੀਆ ਕੁਆਲਿਟੀ ਹੈ, ਵਧੀਆ ਲੋਹਾ ਲੱਗਿਆ ਹੋਇਆ ਸਾਰਾ। ਤੇ
ਕੋਈ ਰੇਟ ਦਾ ਵੀ ਫਰਕ ਆ ਉਹਨਾਂ ਨੂੰ, ਤੁਸੀਂ ਅਜੇ ਪਤਾ ਕਰਿਆ ਜਾਂ ਨਹੀਂ?
ਰੇਟ ਹਲੇ ਇਹਦਾ ਪਤਾ ਕਰਨਾ ਜੀ ਅਸੀਂ ਵੀ ਕੀ ਰੇਟ ਹੈ। ਅਸੀਂ ਹਲੇ ਹੁਣ ਆਈ ਹਾਂ ਹਲੇ ਦੇਖਣ ਵਾਸਤੇ, ਤੇ ਰੇਟ ਦਾ ਇਹਦਾ ਪਤਾ ਕਰਦੇ ਹਾਂ ਵੀ ਕੀ ਰੇਟ ਚੱਲਦਾ ਇਹਦਾ। ਹਾਂਜੀ।
ਕੀ ਨਾਮ ਜੀ ਆਪਣਾ?
ਬਲਕਾਰ ਸਿੰਘ।
ਕਿਹੜਾ ਪਿੰਡ ਆ?
ਜੱਟੂਆਂ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਐਗਰੀਜੋਨ ਦੇ ਜਿਹੜੇ ਉਰੇ ਨੇ ਦੇਖੇ ਖੇਤੀਬਾੜੀ ਨਾਲ ਸੰਬੰਧਿਤ?
ਠੀਕ ਹੈ, ਐਗਰੀਜੋਨ ਦੇ ਅਸੀਂ ਸੁਪਰ ਸੀਟਰ ਹੈ ਸਾਡੇ ਕੋਲ, ਉਹ ਤੇ ਠੀਕ ਵਧੀਆ ਚੱਲਦਾ। ਕੋਈ ਟਰੈਕਟਰ ਨੂੰ ਕੋਈ ਓਨੀ ਪਰੇਸ਼ਾਨੀ ਨਹੀਂ, ਵਧੀਆ ਰੈਲਾ ਚੱਲਦਾ ਹੈਗਾ ਤੇ ਵਧੀਆ ਠੀਕ ਹੈ। ਬਿਜਾਈ ਵੀ ਵਧੀਆ, ਕਣਕ ਵਧੀਆ ਨਿਕਲੀ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ,
ਕੋਈ ਕੋਰ ਨਹੀਂ ਛੇਤੀ ਬੰਦ ਹੁੰਦਾ ਉਹਦਾ।
ਠੀਕ ਹੈ,
ਠੀਕ ਹੈ, ਵਧੀਆ ਉਹ।
ਠੀਕ ਹੈ। ਜਿਵੇਂ ਹੋਰ ਉਰੇ ਦੇਖੇ ਨੇ ਤੁਸੀਂ, ਹੋਰ ਮਸ਼ੀਨਾਂ ਵੀ ਦੇਖੀਆਂ ਨੇ, ਜਿਵੇਂ ਤੂੜੀ ਬਣਾਉਣ ਵਾਲੀ ਖੜੀ ਆ, ਰੀਪਰ, ਇਹਦੇ ਬਾਰੇ?
ਉਹ ਹੋਰ ਉਹਨਾਂ ਦਾ ਆਪਣਾ ਜਿਵੇਂ ਟਰੈਕਟਰ ਲੋਡ ਮੰਨਦੇ ਨੇ ਜ਼ਿਆਦਾ, ਹੋਰ ਤਾਂ ਚੱਲ ਚੱਲੀ ਚੁੱਲੀ ਜਾਂਦਾ, ਲੋਡ ਟਰੈਕਟਰ ਜ਼ਿਆਦਾ ਉਹ ਲੋਡ ਮੰਨਦੇ ਨੇ, ਇਹ ਤੇ ਰੈਲਾ ਚੱਲਦਾ ਉਹ। ਸੋਧ ਵਧੀਆ ਬਣਾਈ ਹੋਈ ਆ, ਠੀਕ ਹੈ, ਵਧੀਆ।
ਠੀਕ ਹੈ।
ਹਾਂ ਠੀਕ ਹੈ, ਇੱਕਦਮ ਵਧੀਆ।
ਕੀ ਕਹਿਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ, ਹੋਰਾਂ ਨੂੰ?
ਕਿਸਾਨ ਵੀਰਾਂ ਨੂੰ ਕਹਿੰਦੇ ਵੀ ਜੁੜੋ ਐਗਰੀਜੋਨ ਨਾਲ, ਇਹਨੂੰ ਖਰੀਦੋ, ਵਧੀਆ ਚੀਜ਼ ਹੈ, ਵਧੀਆ ਮਸ਼ੀਨਰੀ ਹੈ। ਆਪਣਾ ਜੁਗਾੜ ਇਹਨਾਂ ਦਾ, ਸਾਰਾ ਕੁਛ ਆਪਣਾ ਤਿਆਰ ਕਰਿਆ ਹੋਇਆ ਫੈਕਟਰੀ 'ਚ, ਸਾਰਾ ਕੁਛ ਆਪਣਾ ਹੈਗਾ।
ਜੇ ਆਪਾਂ ਹੋਰਾਂ ਕੰਪਨੀਆਂ ਦੇ ਮੁਕਾਬਲੇ ਦੇਖੀਏ ਤਾਂ ਕੀ ਫਰਕ ਲੱਗਦਾ? ਕੋਈ ਰੇਟ ਦਾ ਫਰਕ ਹੈਗਾ ਜਾਂ ਕੁਛ ਹੋਰ ਹੈ?
ਹੋਰਾਂ ਦਾ ਰੇਟ ਦਾ ਦੇਖੋ, ਵਧੀਆ ਚੀਜ਼ ਦਾ ਰੇਟ ਤਾਂ ਫਿਰ ਉਹ ਥੋੜ੍ਹਾ ਘਣਾ ਵੱਧ ਹੁੰਦਾ ਹੀ ਹੈ ਮਾੜੀਆਂ ਕੰਪਨੀਆਂ ਨਾਲੋਂ, ਠੀਕ ਹੈ ਨੀ। ਰੇਟ ਤਾਂ ਚੱਲ ਦੂਜਿਆਂ ਦੇ ਬਰਾਬਰ ਹੀ ਹੈ, ਇਹਨਾਂ ਦਾ ਰੇਟ ਘੱਟ ਤਾਂ ਨਹੀਂ ਹੈਗਾ, ਪਰ ਐਂ ਵਧੀਆ ਚੀਜ਼ ਦਾ ਰੇਟ ਦਾ ਤਾਂ ਫਰਕ ਹੋਊਗਾ ਹੀ ਮਾੜੀ ਚੀਜ਼ ਨਾਲ।
ਪਰ ਐਂ ਵੀ ਇੱਕ ਵਾਰ ਲੈ ਕੇ ਤਸੱਲੀ ਹੋ ਜਾਂਦੀ ਹੈ।
ਹਾਂ, ਤਸੱਲੀ ਹੋ ਜਾਂਦੀ ਹੈ, ਕੋਈ ਬ੍ਰੇਕ ਡਾਊਨ ਨਹੀਂ, ਕੋਈ ਕੁਛ ਨਹੀਂ, ਵਧੀਆ ਚੱਲਦਾ, ਠੀਕ ਹੈ। ਹਾਂਜੀ।
ਕੀ ਨਾਮ ਹੈ ਜੀ ਆਪਣਾ?
ਨਾਮ ਗੁਰਸੇਵਕ ਸਿੰਘ ਜੀ, ਪਿੰਡ ਭੁਰਥਲਾ ਮੰਡੇਰ।
ਅੱਜ ਤੁਸੀਂ ਐਗਰੀਜੋਨ ਦੇ ਜਿਹੜੇ ਨੇ ਖੇਤੀ ਮਸ਼ੀਨਰੀ ਨਾਲ ਸੰਬੰਧਿਤ ਕੁਝ ਸੰਦ ਦੇਖੇ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਸਾਰੇ ਹੀ ਸੰਦ ਹੈਵੀ ਨੇ ਜੀ, ਨਵੀਂ ਤੋਂ ਨਵੀਂ ਟੈਕਨੋਲੋਜੀ ਦੇ ਨੇ ਤੇ ਸਾਰੇ ਟੈਸਟਡ ਲੋਹੇ ਦੇ ਬਣੇ ਹੋਏ ਨੇ।
ਹੂੰ ਹੂੰ
ਇੱਕ ਨਵਾਂ ਇਹਨਾਂ ਦੇ ਲੱਗਿਆ ਵੀ ਜੇ ਕੋਈ ਰੋੜਾ ਇਹ machine 'ਚ ਆ ਜਾਵੇ ਤਾਂ ਉਹ ਹੂਟਰ ਮਾਰੂਗੀ,
ਹੂੰ ਨਵੀਂ ਗੱਲ ਆ।
ਨਵੀਂ ਗੱਲ ਆ ਇਹ।
ਹੋਰ ਕੁਝ ਕੀ ਕਹਿਣਾ ਚਾਹੁੰਦੇ ਹੋ?
ਉਹ ਟੈਸਟਡ ਲੋਹਾ ਜੀ, ਬਾਕੀ ਚੱਲੂ ਸਹੀ ਹੈ।
ਅੱਛਾ,
ਹਾਂ, ਛੇਤੀ ਜਰ ਲੱਗਣ ਦੀ ਸੰਭਾਵਨਾ ਨਹੀਂ, ਖਰਾਬ ਨਹੀਂ ਹੁੰਦਾ ਛੇਤੀ।
ਜਿਵੇਂ ਤੁਸੀਂ ਇਹ ਦੇਖਿਆ, ਤੂੜੀ ਵਾਲਾ ਰੀਪਰ ਦੇਖਿਆ, ਇਹਦੇ ਵਿੱਚ ਹੋਰਾਂ ਨਾਲੋਂ ਕੀ ਖਾਸ ਚੀਜ਼?
ਹੋਰਾਂ ਨਾਲੋਂ ਇੱਕ ਤਾਂ ਇਹਦੇ ਵਜਨ ਵੱਧ ਆ, ਬਬਲਿੰਗ ਨਹੀਂ ਕਰੂਗਾ, ਚੱਲਣ ਨੂੰ ਸਾਫ਼ ਆ, ਸਫਾਈ ਹੋਊ, ਤੇ ਇਹਦੀ ਉਮਰ ਵੀ, ਲਾਈਫ ਵੀ ਵੱਧ ਆ।
ਕਿਸਾਨ ਵੀਰਾਂ ਨੂੰ ਕੋਈ ਬੇਨਤੀ ਕਰਨੀ ਚਾਹੁੰਦੇ ਹੋ, ਕੋਈ ਅਪੀਲ ਕਰਨੀ?
ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ, ਜਦ ਆਪਾਂ ਇਹ ਸੰਦ ਲੈਣਾ ਜ਼ਿੰਦਗੀ 'ਚ ਇੱਕ ਦੋ ਵਾਰ ਹੀ ਮਿਲਦਾ, ਇਹਨੂੰ ਵਧੀਆ ਲਓ, ਕੰਪਨੀ ਦਾ ਦੇਖ ਕੇ ਲਓ। ਆਪਾਂ ਇਹ ਨਹੀਂ ਕਹਿੰਦੇ ਵੀ ਕਿਹੜੀ ਕੰਪਨੀ ਦਾ ਲਓ, ਵਧੀਆ ਕੰਪਨੀ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਵਰੁਣ ਗੋਇਲ ਐਗਰੀਜ਼ੋਨ ਕੰਪਨੀ ਤੋਂ। ਅੱਜ ਅਸੀਂ ਆਏ ਹਾਂ ਦੁੱਗਰੀ ਮਲੇਰਕੋਟਲੇ। ਅੱਜ ਆਪਣੀ ਇੱਥੇ ਨਵੀਂ ਡੀਲਰਸ਼ਿਪ ਖੁੱਲੀ ਹੈ, ਗੋਲਡੀ ਐਗਰੀਕਲਚਰ ਵਰਕਸ। ਠੀਕ ਹੈ ਜੀ, ਅੱਜ ਇਹਨਾਂ ਦੀ ਨਵੀਂ ਓਪਨਿੰਗ ਸੀਗੀ ਡੀਲਰਸ਼ਿਪ ਦੀ, ਤਾਂ ਉਸ ਮੌਕੇ ਤੇ ਆਪਾਂ ਆਏ ਹੋਏ ਹਾਂ ਇੱਥੇ। ਵਧੀਆ ਕਿਸਾਨ ਵੀ ਆਏ ਹੋਏ ਨੇ, ਵਧੀਆ ਰੁਝਾਨ ਹੈ ਇੱਥੇ ਲੋਕਾਂ ਦਾ, ਕਾਫੀ ਵੱਡੀ ਮਾਤਰਾ ਦੇ ਵਿੱਚ ਇੱਥੇ ਕਿਸਾਨ ਵੀ ਆਏ ਹੋਏ ਨੇ। ਤੇ ਅੱਜ ਆਪਾਂ ਤੁਹਾਨੂੰ ਐਗਰੀਜ਼ੋਨ ਦੇ ਇੰਪਲੀਮੈਂਟਸ ਬਾਰੇ ਦੱਸਾਂਗੇ ਵੀ ਕਿਹੜੇ ਕਿਹੜੇ ਪ੍ਰੋਡਕਟ ਆ ਰਹੇ ਨੇ, ਕੀ ਕੀ ਉਹਨਾਂ ਦੀ ਕੁਆਲਿਟੀ ਹੈ ਤੇ ਕੀ ਕੀ ਉਹਨਾਂ ਦਾ ਸਾਈਜ਼ ਆ ਰਿਹਾ। ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸਟ੍ਰੋ ਰੀਪਰ। ਇਸ ਦੇ ਵਿੱਚ ਐਗਰੀਜ਼ੋਨ ਨੇ ਦੋ ਮਾਡਲ ਕੱਢੇ ਨੇ, ਇਸ ਨੂੰ ਨਾਮ ਦਿੱਤਾ ਇਸ ਵਾਰ ਸਰਤਾਜ। ਇਸ ਦੇ ਦੋ ਮਾਡਲ ਨੇ, ਇੱਕ 57 ਇੰਚੀ ਆ ਰਿਹਾ, ਇੱਕ 63 ਇੰਚੀ ਆ ਰਿਹਾ। ਦੋਨੋਂ ਮਾਡਲ ਅਵੇਲੇਬਲ ਨੇ। 63 ਇੰਚੀ ਆਰਡਰ ਤੇ ਤਿਆਰ ਹੁੰਦਾ, 57 ਇੰਚੀ ਐਨੀ ਟਾਈਮ ਤੁਹਾਨੂੰ ਹਰ ਇੱਕ ਡੀਲਰਸ਼ਿਪ ਤੇ ਡਿਸਪਲੇ ਵੀ ਮਿਲ ਜੂਗਾ। ਇਹਦਾ 7.5 ਫੁੱਟ ਕਟਰ ਹੈ ਤੇ ਥ੍ਰੈਸ਼ਰ 57 ਇੰਚੀ ਬਣਿਆ ਹੋਇਆ ਇਹਦਾ, 288 ਬਲੇਡਾਂ ਦਾ। ਠੀਕ ਹੈ ਜੀ, ਡਬਲ ਨਟ ਤੇ ਦੋ ਬਲੇਡ ਇਕੱਠੇ ਖੁੱਲ ਜਾਣਗੇ, ਕੋਈ ਇਹ ਨਹੀਂ ਹੈ ਵੀ ਸਿੰਗਲ ਸਿੰਗਲ ਬਲੇਡ ਖੁੱਲੂਗਾ ਡਬਲ ਨਟ ਤੇ, ਕਿਉਂਕਿ ਬਲੇਡ ਬਦਲਣ ਦੀ ਇਹਦੀ ਸਭ ਤੋਂ ਜ਼ਿਆਦਾ ਸਮੱਸਿਆ ਆਉਂਦੀ ਸੀਗੀ, ਤਾਂ ਉਸ ਤੇ ਕੰਪਨੀ ਨੇ ਜ਼ਿਆਦਾ ਡੂੰਘਾਈ 'ਚ ਸੋਚ ਕੇ ਤੇ ਉਸ ਦਾ ਇਹ ਸਮਾਧਾਨ ਕੱਢਿਆ, ਡਬਲ ਖੁੱਲ ਜਾਣਗੇ। ਦੋ ਬਲੋਅਰ ਲੱਗੇ ਹੋਏ ਨੇ ਇਹਦੇ ਤੇ ਸਟੀਲ ਦੇ ਪੰਖੇ ਲੱਗੇ ਹੋਏ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਰੋਟਾਵੇਟਰ ਦੀ। ਰੋਟਾਵੇਟਰ 'ਚ ਆਪਣੇ ਕੋਲ 4 ਫੁੱਟ ਤੋਂ ਲੈ ਕੇ 12 ਫੁੱਟ ਤੱਕ ਸਾਈਜ਼ ਆਉਂਦੇ ਨੇ। ਜਿਹੜਾ 4 ਫੁੱਟ ਤੋਂ 10 ਫੁੱਟ ਤੱਕ ਹੈ, ਜਨਰਲ ਮਾਡਲ ਹੈ। ਉਸ ਤੋਂ ਬਾਅਦ 9, 10, 11, 12 ਆਪਣੇ ਨਵੀਂ ਸੀਰੀਜ਼ ਆਈ ਹੈ ਕੈਪਟਨ ਸੀਰੀਜ਼, ਉਹਦੇ ਵਿੱਚ ਪਲੰਟ ਵੀ ਗੇਅਰ ਲੱਗਿਆ ਹੋਇਆ। ਪਲੰਟ ਵੀ ਗੇਅਰ ਦਾ ਮਤਲਬ ਇਹ ਹੈ ਵੀ ਜਿਵੇਂ 10 ਫੁੱਟਾ ਰੋਟਾਵੇਟਰ ਹੈ, ਉਸ ਨੂੰ ਸਾਰੀ ਕੰਪਨੀਆਂ 60 ਤੋਂ 65 HP ਦਾ ਟਰੈਕਟਰ ਰਿਕਮੈਂਡ ਕਰਦੀਆਂ, ਬਟ ਅਸੀਂ ਰਿਕਮੈਂਡ ਕਰਦੇ ਹਾਂ 52 ਤੋਂ 55 HP ਦਾ ਟਰੈਕਟਰ। 11 ਫੁੱਟ ਨੂੰ 55 HP ਦਾ ਤੇ 12 ਫੁੱਟ ਨੂੰ 60 HP ਦਾ ਟਰੈਕਟਰ ਚਲਾ ਲੈਂਦਾ, ਉਹਨੂੰ ਅਸੀਂ ਕੈਪਟਨ ਮਾਡਲ ਕਹਿੰਦੇ ਹਾਂ ਤੇ ਕੈਪਟਨ ਸੀਰੀਜ਼ 'ਚ ਆਉਂਦਾ ਉਹ। 8, 4 ਤੋਂ 12 ਫੁੱਟ ਤੱਕ ਸਾਈਜ਼ ਮਿਲ ਜਾਣਗੇ ਤੁਹਾਨੂੰ, ਕੋਈ ਵੀ ਸਾਈਜ਼ ਦੀ ਰਿਕੁਆਇਰਮੈਂਟ ਹੁੰਦੀ ਹੈ। ਕੈਪਟਨ ਮਾਡਲ ਦੀ ਤੁਹਾਨੂੰ ਇੱਕ ਦਿਨ ਪਹਿਲਾਂ ਬੁਕਿੰਗ ਦੇਣੀ ਪਊ ਤੇ ਜਨਰਲ ਮਾਡਲ ਤੁਹਾਨੂੰ ਮੌਕੇ ਤੇ ਹੀ ਮਿਲ ਜੂਗਾ। ਤੇ ਪ੍ਰਾਈਸ ਦੇ ਬਾਰੇ ਤੁਹਾਨੂੰ ਕੋਈ ਵੀ ਜਾਣਕਾਰੀ ਹੋਵੇ, ਤੁਸੀਂ ਡੀਲਰਸ਼ਿਪ ਤੇ ਵਿਜ਼ਿਟ ਕਰੋ, ਤੁਹਾਨੂੰ ਇਹਦਾ ਹਰ ਇੱਕ ਦਾ ਸਾਈਜ਼ ਤੁਹਾਨੂੰ ਨਾਲ ਦੀ ਨਾਲ ਉੱਥੇ ਹੀ ਕਾਊਂਟਰ ਤੇ ਦੱਸ ਦਿੱਤਾ ਜਾਊਗਾ ਤੇ ਇਹਦੇ ਤੇ ਕਾਫੀ ਡਿਸਕਾਊਂਟ ਵੀ ਨੇ, ਤੁਹਾਨੂੰ ਉਹ ਵੀ ਨਾਲ ਦੀ ਨਾਲ ਦੱਸ ਦਿੱਤੇ ਜਾਣਗੇ। ਰੋਟਾਵੇਟਰ ਤੋਂ ਬਾਅਦ ਆਪਾਂ ਗੱਲ ਕਰਾਂਗੇ ਲੇਜ਼ਰ ਲੈਂਡ ਲੈਵਲਰ ਦੀ। ਲੇਜ਼ਰ ਲੈਂਡ ਲੈਵਲਰ ਦੇ ਵਿੱਚ ਆਪਣਾ 8, 7 ਤੇ 8 ਦੋ ਸਾਈਜ਼ ਆਉਂਦੇ ਨੇ। ਇਸ ਵਾਰ ਆਪਾਂ ਇੱਕ ਕੈਪਟਨ ਸੀਰੀਜ਼ ਨਵੀਂ ਲਾਂਚ ਕੀਤੀ ਹੈ, ਜਿਹਦੇ ਵਿੱਚ 9 ਤੋਂ 12 ਫੁੱਟ ਸਾਈਜ਼ ਉਹਦਾ ਬਣ ਜਾਂਦਾ ਹੈ। ਉਹ ਵੀ ਆਪਾਂ ਨੂੰ ਅਵੇਲੇਬਲ ਮਿਲ ਜੂਗਾ, ਔਨ ਆਰਡਰ ਤੇ ਮਿਲ ਜੂਗਾ ਤੁਹਾਨੂੰ 9 ਫੁੱਟ ਤੋਂ 12 ਫੁੱਟ ਦਾ ਸਾਈਜ਼। ਤੇ ਉਸ ਦੇ ਵਿੱਚ ਆਪਣਾ ਦੋ ਸਿਸਟਮ ਆਉਂਦੇ ਨੇ, ਇੱਕ ਵਾਈਫਾਈ ਤੇ ਇੱਕ GPS ਜਿਹੜਾ ਸੈਟਲਾਈਟ ਨਾਲ ਚੱਲਦਾ। ਠੀਕ ਹੈ ਜੀ, ਵਾਈਫਾਈ ਆਪਣਾ ਸਟੈਂਡਰਡ ਮਾਡਲ ਆਉਂਦਾ ਤੇ GPS ਤੁਹਾਨੂੰ ਆਰਡਰ ਤੇ ਇਹ ਵੀ ਅਵੇਲੇਬਲ ਮਿਲ ਜੂਗਾ।
ਤੇ ਇਹਨਾਂ ਦੀ ਆਪਣੀ 2 ਸਾਲ ਦੀ ਵਾਰੰਟੀ ਹੁੰਦੀ ਹੈ। 2 ਸਾਲ ਕੋਈ ਵੀ ਦਿੱਕਤ ਹੋਵੇ, ਤੁਹਾਨੂੰ ਔਨ ਫੀਲਡ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ, ਤੁਹਾਡੇ ਘਰ ਬੰਦੇ ਆ ਕੇ ਸਰਵਿਸ ਕਰਨਗੇ। 7 ਤੇ 8 ਸਟੈਂਡਰਡ ਸਾਈਜ਼ ਹੈ, 12 ਫੁੱਟ ਤੁਹਾਨੂੰ ਔਨ ਆਰਡਰ 'ਤੇ ਮਿਲ ਜੂਗਾ, ਉਹ ਵੀ ਕੈਪਟਨ ਸੀਰੀਜ਼ ਦੇ ਵਿੱਚ ਆਉਂਦਾ। ਤੁਹਾਨੂੰ ਬਾਕੀ ਇਹਦੇ ਲਈ ਹੋਰ ਜਾਣਕਾਰੀ ਡੀਲਰਸ਼ਿਪ 'ਤੇ ਜਾ ਕੇ, ਕਿਸੇ ਵੀ ਨੀਅਰੈਸਟ ਜਿਹੜੀ ਵੀ ਤੁਹਾਨੂੰ ਡੀਲਰਸ਼ਿਪ ਪੈਂਦੀ ਹੈ, ਉਹਦੇ 'ਤੇ ਜਾ ਕੇ ਤੁਹਾਨੂੰ ਮਿਲ ਜੂਗੀ। ਆਪਣੇ ਹੋਰ ਵੀ ਪ੍ਰੋਡਕਟ ਆਉਂਦੇ ਨੇ, ਜਿਵੇਂ ਸੁਪਰ ਸੀਡਰ, ਕਲਟੀਵੇਟਰ, ਐਮਬੀ ਪਲੋ ਅਤੇ ਸਟੋ ਰੀਪਰ ਬਾਰੇ ਤੁਹਾਨੂੰ ਦੱਸ ਹੀ ਦਿੱਤਾ। ਰੋਟਾਵੇਟਰ ਮਿਲ ਜੂਗਾ, ਰੋਟਾਵੇਟਰ ਕੈਪਟਨ ਮਾਡਲ ਮਿਲ ਜੂਗਾ, ਲੇਜ਼ਰ ਲੈਵਲਰ ਮਿਲ ਜੂ, ਲੇਜ਼ਰ ਲੈਵਲਰ ਕੈਪਟਨ ਮਾਡਲ ਮਿਲ ਜੂ। ਅਤੇ ਇੱਕ ਆਪਣਾ ਨਵਾਂ ਪ੍ਰੋਡਕਟ ਆਇਆ ਸ਼ੂਗਰ ਕੈਨ ਵੀਡਰ, ਜੇ ਸ਼ੂਗਰ ਕੈਨ ਵੀਡਰ ਚਾਹੀਦਾ ਤਾਂ ਉਹ ਵੀ ਆਪਾਂ ਨੂੰ ਅਵੇਲੇਬਲ ਹੋ ਜੂ। ਰੈਕ 'ਤੇ ਬੇਲਰ ਵੀ ਆਉਂਦਾ, ਔਨ ਡਿਮਾਂਡ ਰੈਕ 'ਤੇ ਬੇਲਰ ਵੀ ਆਪਾਂ ਨੂੰ ਅਵੇਲੇਬਲ ਹੋ ਜੂ। Thank you.
Malerkotla ਜ਼ਿਲ੍ਹੇ ਦੇ ਲੋਕਾਂ ਨੇ ਜੇਕਰ ਤੁਹਾਡੇ ਜਿਹੜੇ ਇਹ ਮਸ਼ੀਨਾਂ ਨੇ ਖਰੀਦਣੀਆਂ ਹੋਣ, ਉਹ ਕਿੱਥੇ ਸੰਪਰਕ ਕਰ ਸਕਦੇ?
ਮਲੇਰਕੋਟਲੇ ਦੇ ਵਿੱਚ ਆਪਣਾ ਦੁੱਗਰੀ ਦੇ ਵਿੱਚ ਆਪਣੀ ਡੀਲਰਸ਼ਿਪ ਹੈ ਗੋਲਡੀ ਐਗਰੀਕਲਚਰ ਵਰਕਸ, ਉੱਥੇ ਦੇ ਓਨਰ ਨੇ ਸਰਬਜੀਤ ਸਿੰਘ ਜੀ। ਜੇ ਕਿਸੇ ਨੂੰ ਵੀ ਕੋਈ ਵੀ ਮਲੇਰਕੋਟਲੇ ਦੀ ਡਿਸਟ੍ਰਿਕਟ ਦੇ ਵਿੱਚ ਕੋਈ ਵੀ ਇਨਕੁਆਇਰੀ ਹੋਵੇ ਤਾਂ ਉਹ ਇਹਨਾਂ ਨੂੰ ਆ ਕੇ ਮਿਲ ਸਕਦਾ।
ਕਿਸਾਨ ਵੀਰਾਂ ਨੂੰ ਕੋਈ ਖਾਸ ਮੈਸੇਜ ਦੇਣਾ ਚਾਹੁੰਦੇ ਹੋ?
ਕਿਸਾਨ ਵੀਰਾਂ ਤੋਂ ਇਹੀ ਅਪੀਲ ਹੈ ਵੀ ਜੇ ਉਹਨਾਂ ਨੇ ਕੋਈ ਵੀ ਇੰਪਲੀਮੈਂਟ ਲੈਣਾ ਹੈ ਤਾਂ ਇੱਕ ਵਾਰ ਜ਼ਰੂਰ ਐਗਰੀਕਲਚਰ ਦੀ ਐਗਰੀਜ਼ੋਨ ਦੀ ਡੀਲਰਸ਼ਿਪ ਵਿਜ਼ਿਟ ਕਰੋ, ਅਤੇ ਕੋਈ ਵੀ ਐਗਰੀਕਲਚਰ ਦਾ ਇੰਪਲੀਮੈਂਟ ਲੈਣਾ ਤਾਂ ਇੱਕ ਵਾਰ ਐਗਰੀਜ਼ੋਨ ਦੀ ਡੀਲਰਸ਼ਿਪ ਵਿਜ਼ਿਟ ਕਰਕੇ ਉਸ ਬਾਰੇ ਦੇਖੋ, ਜਾਣਕਾਰੀ ਲਓ, ਤੁਹਾਨੂੰ ਬਹੁਤ ਵਧੀਆ ਸੁਨੇਹਾ ਮਿਲੂਗਾ, ਤੁਹਾਨੂੰ ਬਹੁਤ ਵਧੀਆ ਕੁਆਲਿਟੀ ਅਤੇ ਬਹੁਤ ਵਧੀਆ ਚੀਜ਼ ਮਿਲੂਗੀ। ਇਹੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਐਗਰੀਜ਼ੋਨ ਦੀ ਏਜੰਸੀ ਲਿੱਤੀ ਆ, ਆਪਣਾ ਐਡਰੈਸ ਵਗੈਰਾ ਨਾ ਫੋਨ ਨੰਬਰ ਵਗੈਰਾ ਬੋਲੋ।
ਬਿਲਕੁਲ ਜੀ, ਆਪਣਾ ਐਡਰੈਸ ਹੈਗਾ ਮਲੇਰਕੋਟਲਾ ਖੰਨਾ ਰੋਡ 'ਤੇ ਪਿੰਡ ਦੁੱਗਰੀ, ਅਤੇ ਮੋਬਾਇਲ ਨੰਬਰ ਹੈਗਾ 9436 18815।
ਆਪਣਾ ਐਡਰੈਸ ਕਿੱਥੇ ਆ, ਕਿੱਥੇ ਕਰਕੇ ਹੈਗੀ ਹੈ?
ਇਹ ਪਿੰਡ ਦੁੱਗਰੀ ਹੈ ਜੀ, ਖੰਨਾ ਮਲੇਰਕੋਟਲਾ ਰੋਡ 'ਤੇ, ਮਲੇਰਕੋਟਲਾ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਜੀ।